ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਕਾਫੀ ਸਮੇਂ ਤੋਂ ਉਡੀਕੀ ਜਾ ਰਹੀ ਪੰਜਾਬੀ ਇਤਿਹਾਸਿਕ ਫਿਲਮ ਗੁਰੂ ਨਾਨਕ ਜਹਾਜ਼ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਫਿਲਮ ਦੀ ਹਰ ਪੱਖੋਂ ਤਾਰੀਫ ਹੋ ਰਹੀ ਹੈ ਤੇ ਫਿਲਮ ਪਰਿਵਾਰਾਂ ਸਮੇਤ ਖਾਸ ਕਰਕੇ ਬੱਚਿਆਂ ਨਾਲ ਮਿਲ ਕੇ ਦੇਖਣ ਵਾਲੀ ਫਿਲਮ ਬਣ ਗਈ ਹੈ। ਫਿਲਮ ਦੀ ਖਾਸੀਅਤ ਦੀ ਗੱਲ ਕਰੀਏ ਤਾਂ ਇਸ ਦੇ ਸ਼ੁਰੂਆਤੀ ਸੀਨ ਹੀ ਫਿਲਮ ਦੀ ਕਹਾਣੀ ਨੂੰ ਜਾਣਨ ਦੀ ਲਾਲਸਾ ਪੈਦਾ ਕਰ ਦਿੰਦੇ ਹਨ ਤੇ ਇੱਕ ਇੱਕ ਸੀਨ ਤੁਹਾਨੂੰ ਉਸ ਸਮੇਂ ਦੇ ਹਾਲਾਤ ਤੇ ਮਾਹੌਲ ਵਿੱਚ ਲੈ ਜਾਂਦਾ ਹੈ। ਫਿਲਮ ਦੇਖਦਿਆਂ ਤੁਹਾਨੂੰ ਇੰਜ ਮਹਿਸੂਸ ਹੋਵੇਗਾ ਕਿ ਤੁਸੀਂ ਆਪ ਉਸ ਸਮੇਂ ਦੇ ਵਿੱਚ ਪਹੁੰਚ ਗਏ ਹੋ। ਫਿਲਮ ਵਿੱਚ ਹਰੇਕ ਕਲਾਕਾਰ ਦੀ ਐਕਟਿੰਗ, ਫਿਰ ਭਾਵੇਂ ਉਹ ਤਰਸੇਮ ਜੱਸੜ ਹੋਣ ਜਾਂ ਗੁਰਪ੍ਰੀਤ ਘੁੱਗੀ, ਬਲਵਿੰਦਰ ਬੁੱਲਟ, ਅਮਨ ਧਾਲੀਵਾਲ ਸਮੇਤ ਵਿਦੇਸ਼ੀ ਕਲਾਕਾਰ ਮਾਰਕ ਬੈਨਿੰਗਟਨ ਅਤੇ ਐਡਵਰਡ ਸੋਨ ਨਬਲਿਕ ਸਮੇਤ ਹਰੇਕ ਕਲਾਕਾਰ ਦਾ ਕੰਮ ਬਾਕਮਾਲ ਹੈ। ਗੁਰੂ ਨਾਨਕ ਜਹਾਜ਼ ਫਿਲਮ ਜਿੱਥੇ ਦਰਸ਼ਕਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੀ ਹੈ, ਉੱਥੇ ਹੀ ਇਹ ਫਿਲਮ ਤੁਹਾਨੂੰ ਭਾਵੁਕ ਵੀ ਕਰਦੀ ਹੈ। ਫਿਲਮ ਦਾ ਡਾਇਰੈਕਸ਼ਨ ਕਮਾਲ ਦਾ ਹੈ, ਜਿਸ ਨੂੰ ਨਿਭਾਇਆ ਹੈ ਸ਼ਰਨ ਆਰਟ ਨੇ, ਜੋ ਇਸ ਤੋਂ ਪਹਿਲਾਂ ਵੀ ਕਈ ਹਿੱਟ ਫਿਲਮਾਂ ਦੇ ਚੁੱਕੇ ਹਨ। ਫਿਲਮ ਵਿੱਚ V F X, action ਤੇ ਮਿਊਜ਼ਿਕ ਦਾ ਕੰਮ ਵੀ ਬਹੁਤ ਵਧੀਆ ਕੀਤਾ ਹੋਇਆ ਹੈ। ਗੁਰੂ ਨਾਨਕ ਜਹਾਜ਼ ਫਿਲਮ ਵਿੱਚ ਅੰਗਰੇਜ਼ੀ ਹਕੂਮਤ ਦੌਰਾਨ ਕੈਨੇਡਾ ਦੇ ਉਸ ਮਾਹੌਲ ਨੂੰ ਦੇਖ ਦਰਸ਼ਕਾਂ ਅੰਦਰ ਆਪਣੇ ਸ਼ਹੀਦਾਂ ਲਈ ਹੋਰ ਸਨਮਾਨ ਵਧਦਾ ਹੈ। ਇਸ ਦੇ ਨਾਲ ਹੀ ਫਿਲਮ ਦਾ ਹਰੇਕ ਡਾਇਲੌਗ ਵੀ ਫਿਲਮ ਦੇ ਹਰੇਕ ਸੀਨ ਵਿੱਚ ਜਾਨ ਪਾਉਂਦਾ ਹੈ। ਕੁੱਲ ਮਿਲਾ ਕੇ ਗੁਰੂ ਨਾਨਕ ਜਹਾਜ਼ ਇੱਕ ਦੇਖਣਯੋਗ ਪਰਿਵਾਰਕ ਫਿਲਮ ਹੈ। ਫਿਲਮ ਨੂੰ ਡਾਇਰੈਕਟ ਸ਼ਰਨ ਆਰਟ ਵਾਲੇ ਸ਼ਰਨਦੀਪ ਸਿੰਘ ਨੇ ਕੀਤਾ ਹੈ ਤੇ ਕਹਾਣੀ ਹਰਨਵੀਰ ਸਿੰਘ ਅਤੇ ਸ਼ਰਨ ਆਰਟ ਨੇ ਲਿਖੀ ਹੈ ਤੇ ਨਿਰਮਾਤਾ ਮਨਪ੍ਰੀਤ ਜੌਹਲ ਹਨ ਅਤੇ ਸਹਿ ਨਿਰਮਾਤਾ ਕਰਮਜੀਤ ਸਿੰਘ ਜੌਹਲ ਹਨ। ਆਪ ਸਭ ਨੂੰ ਇੱਕ ਵਾਰ ਜਾ ਕੇ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ।